ਜੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਜਿਹੜਾ ਜੁਧ ਨਸ਼ਾ ਵਿਰੋਧ ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਮਹਿਮ ਚੱਲ ਰਹੀ ਆ ਉਹਦੇ ਦੌਰਾਨ ਹੀ ਸਾਡੇ ਮਹਿਤਾ ਪੁਲਿਸ ਵੱਲੋਂ ਕੱਲ ਮਿਤੀ 24 ਨੂੰ ਉਦੋਂ ਨੰਗਲ ਪਿੰਡ ਦੇ ਵਿੱਚ ਮੁਕਰੀ ਹੋਈ ਸੀ ਕਿ ਉੱਥੇ ਇੱਕ ਜਿਹੜਾ ਬਲਜਿੰਦਰ ਸਿੰਘ ਦਾ ਆਉਂਦਾ ਬੰਦਾ ਹੈ ਤੇ ਉਹਦੀ ਘਰ ਦੀ ਆ ਇਹ ਨਸ਼ੇ ਦਾ ਕੰਮ ਕਰਦੇ ਆ ਇਹ ਅਸੀਂ ਉੱਥੇ ਪਰਚਾ ਰਜਿਸਟਰਡ ਕਰਕੇ ਤੇ ਮੇਰੀ ਹਾਜ਼ਰੀ ਦੇ ਵਿੱਚ ਉੱਥੇ ਜਾ ਕੇ ਅਸੀਂ ਰੇਡ ਕੀਤਾ ਇਹਨਾਂ ਦੇ ਘਰ ਤੇ ਇਹਦੇ ਵਿੱਚ ਜੀਵਨਦੀਪ ਔਰ ਬਲਜਿੰਦਰ ਸਿੰਘ ਦੇ ਘਰ ਮੜੀ ਆ ਇਹਦੀ ਕਸਟਡੀ ਚ ਇਹਦੇ ਘਰੋਂ ਆ ਸੀ ਅ ਡੇਢ ਕਿਲੋ ਦੇ ਲਗਭਗ ਅ ਹੇਰੋਨ ਜਿਹੜੀ ਆ ਰਿਕਵਰ ਕੀਤੀ ਤੇ ਜਿਹੜਾ ਇਹਦਾ ਘਰ ਵਾਲਾ ਸੀ ਉਹ ਮੌਕੇ ਤੋਂ ਭੱਜ ਗਿਆ ਉਹਦੀ ਕਾਰ ਜਿਹੜੀ ਸਰਚ ਕੀਤੀ ਆ ਕਾਰ ਦੇ ਵਿੱਚੋਂ ਵੀ ਡੇਢ ਕਿਲੋ ਦੇ ਲਗਭਗ ਸਾਨੂੰ ਜਿਹੜੀ ਆ ਹੇਰੋਨ ਬਰਾਮਦ ਹੋਈ ਹੈ ਟੋਟਲ 3 ਕਿਲੋ ਤੇ 44 ਗ੍ਰਾਮ ਸਾਨੂੰ ਹੇਰੋਨ ਨੇ ਇਹਨਾਂ ਤੋਂ ਮਿਲਈ ਆ ਇੱਕ ਜਗਾਨਾ ਪਿਸਤਲ ਗੱਡੀ ਚੋਂ ਮਿਲਿਆ 20 ਬੋਰ ਦਾ 3 ਰੌਨ ਤੇ ਇੱਕ ਮੈਗਜ਼ੀਨ ਤੇ ਇੱਕ Swift ਗੱਡੀ 2 ਕੰਡੇ ਤੇ 20000 ਡਰੱਗ ਮੀ ਸਾਨੂੰ ਇਹਦਾ ਤੋਂ ਰਿਕਵਰ ਹੋਈ ਹੈ। ਪਰਚਾ ਅਸੀਂ ਰਜਿਸਟਰਡ ਕਰਕੇ ਅੱਜ ਅਸੀਂ ਪੇਸ਼ ਕੀਤੇ ਆ ਤੇ 3 ਦਿਨ ਦਾ ਜਿਹੜਾ ਇਹਦਾ ਲੇਡੀ ਦਾ ਰਿਮਾਂਡ ਸਾਨੂੰ ਮਿਲ ਗਿਆ। ਸਾਡੀ ਚੱਲ ਰਹੀ ਹੈ। ਇਹ ਇਹ ਬਲਜਿੰਦਰ ਸਿੰਘ ਦੇ ਉੱਤੇ 6 ਪਰਚੇ ਪਹਿਲਾਂ ਤੋਂ ਦਰਜ ਆ ਵਕ ਵਕ ਥਾਣਿਆਂ ਦੇ ਵਿੱਚ। ਇਹ ਚੀਜ਼ ਦੇ ਪਰਚੇ ਦਰਜ ਤੇ ਪਹਿਲਾਂ ਇਹਦੇ ਤੇ ਹਥਿਆਰਾਂ ਦੇ ਤੇ ਪਲੱਸ ਇਹ ਜਿਹੜੀਆਂ ਦੇ ਇਸੀ ਤਰ੍ਹਾਂ ਸਾਡੇ ਆਪਣੇ ਜੰਡਿਆਲਾ ਖਾਣੇ ਦੇ ਵਿੱਚ ਵੀ ਐ ਐਸ ਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਦੇਵੀदासਪੁਰਾ ਜਿਹੜਾ ਲਿੰਕ ਰੋਡ ਜਾਂਦੀ ਆ ਮਹਿਰਮਾਨਪੁਰਾ ਨੂੰ ਉੱਤੇ ਆਪਣੇ ਨਾਕਾ ਲਾਇਆ ਸੀ ਤੇ ਦੋ ਬੰਦੇ ਜਿਹੜੇ ਆ ਤੁਹਾਡੇ ਜਿਹੜੇ ਤੁਸੀਂ ਫੋਟੋ ਵੀ ਲਈਆਂ ਇਹਨਾਂ ਦੀ ਸਤਰਾਮ ਸਿੰਘ ਸਾਨੂੰ ਕੁਲਵਿੰਦਰ ਸਿੰਘ ਛੇਕੂਪੁਰ ਮਹੱਲਾ ਸਾਡੇ ਇੱਥੋਂ ਜੰਡਿਆਲੇ ਦੇ ਤੇ ਇੱਕ ਜਗਮੀਤ ਸਿੰਘ ਏਲੀਅਸ ਗੁਨਾਲ ਸਾਨੂੰ ਸਵਰਨ ਸਿੰਘ ਇਹ ਰਜਿੰਦਰ ਨਗਰ ਨੂੰ ਮਕਬੂਲ ਕਰੇਗਾ ਇਹ ਦੋਨਾਂ ਬੰਦਿਆਂ ਨੂੰ ਆਉਂਦੇ ਰੋਕਿਆ ਇਹਨਾਂ ਨੇ ਨਾਕਾ ਤੋੜ ਕੇ ਭੱਜੇ ਸਾਡੀ ਟੀਮ ਨੇ ਐਸ ਐਚਓ ਸਾਹਿਬ ਨੇ ਤਾਂ ਟੀਮ ਨੇ ਬੜੀ ਮਸਤੀ ਦੇ ਨਾਲ ਇਹਨਾਂ ਨੂੰ ਮਗਰ ਜਾ ਕੇ ਫੜਿਆ ਫੜ ਕੇ ਤੇ ਇਹਨਾਂ ਨੂੰ ਵੀ ਫਿਰ ਮੇਰੀ ਹਾਜ਼ਰੀ ਦੇ ਵਿੱਚ ਸ਼ੱਕ ਹੋਇਆ ਇਹਨਾਂ ਨੂੰ ਇਹ ਨਸ਼ਾ ਹੈ ਇਹਦੇ ਕੋਲ ਫਿਰ ਮੈਨੂੰ ਬੁਲਾਇਆ ਗਿਆ ਮੈਂ ਮੌਕੇ ਤੇ ਗਿਆ ਮੇਰੀ ਹਾਜ਼ਰੀ ਦੇ ਵਿੱਚ ਇਹਨਾਂ ਦੀ ਸਰਚ ਕੀਤੀ ਗਈ ਜਿਹੜੀ ਦੋਨਾਂ ਦੇ ਕੋਲੋਂ 1-1 ਕਿਲੋ ਹੀਰੋਨ ਜਿਹੜੀ ਬਰਾਮਦ ਹੋਈ ਹੈ ਤੇ ਇੱਕ ਐਕਟਵਾ ਇਹਨਾਂ ਤੋਂ ਫੜਿਆ ਗਿਆ ਤੇ ਉਹਦੇ ਮੁਤਲਕ ਵੀ ਅਸੀਂ ਪਰਚਰ 272 ਨੰਬਰ ਐਫ ਆਰ ਦਰਜ ਕਰਕੇ ਤਫ਼ਤੀਸ਼ ਕਰ ਰਹੀ ਹੈ ਤੇ ਹੁਣ ਸਾਡੇ ਕੋਲ 6 ਦਿਨ ਦੇ ਰਿਮਾਂਡ ਦੇ ਉੱਤੇ ਇਹਨਾਂ ਦੀ ਹੋ ਰਹੀ ਤਫ਼ਤੀਸ਼ ਹੈ ਇਹਨੋਂ ਤੇ ਪਹਿਲਾਂ ਵੀ ਹੈਗੇ ਆ ਹਾਂਜੀ ਇਹ ਮਾੜੇ ਕਰਤਾਰ ਦੇ ਹੀ ਆ ਬੰਦੇ ਤੇ ਚੱਲ ਰਹੀ ਹੈ ਇਹਨਾਂ ਦੀ ਹੁਣ ਸਾਡੀ ਤਫ਼ਤੀਸ਼ ਚੱਲ ਰਹੀ ਹੈ